ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਕਈ ਸੰਗਤਾਂ ਦੇ ਮੈਸੇਜ ਆਏ ਸਨ ਕਿ ਜੇ ਅਸੀਂ ਨਿਤਨੇਮ ਸਾਡਾ ਇੱਕ ਦਿਨ ਨਾ ਹੋਵੇ, ਫਿਰ ਜਾਂ ਸਾਨੂੰ ਕੀ ਕਰਨਾ ਚਾਹੀਦਾ, ਜਾਂ ਸਾਨੂੰ ਬਾਣੀ ਨਹੀਂ ਪੜ੍ਹਨੀ ਆਉਂਦੀ, ਅਸੀਂ ਅਨਪੜ੍ਹ ਹਾਂ, ਪੜ੍ਹੇ ਲਿਖੇ ਨਹੀਂ ਹੈ, ਸਾਨੂੰ ਪੜ੍ਹਨਾ ਨਹੀਂ ਆਉਂਦਾ, ਫਿਰ ਸਾਡੇ ਵਾਸਤੇ ਕੀ ਹੈ, ਅਸੀਂ ਕੀ ਕਰ ਸਕਦੇ ਹਾਂ? ਜੇ ਕਿਸੇ ਦਿਨ ਨਿਤਨੇਮ ਛੁੱਟ ਜਾਵੇ, ਨਾ ਕੀਤਾ ਜਾਵੇ, ਤਾਂ ਫਿਰ ਕੀ ਕਰਨਾ ਚਾਹੀਦਾ ਹੈ? ਪਹਿਲੀ ਗੱਲ ਸੰਗਤ ਜੀ, ਨਿਤਨੇਮ ਕਰਨਾ ਸਿੱਖ ਦੀ ਮਰਜ਼ੀ ਨਹੀਂ ਹੈ। ਨਿਤਨੇਮ ਕਰਨਾ ਗੁਰੂ ਦਾ ਹੁਕਮ ਹੈ ਤੇ ਜਿਹੜਾ ਹੁਕਮ ਹੋਵੇ ਉਹ ਮੰਨਣਾ ਹੀ ਪੈਂਦਾ ਹੈ। ਪੰਜ ਬਾਣੀਆਂ ਦਾ ਨਿਤਨੇਮ ਅਤੀ ਜ਼ਰੂਰੀ ਹੈ ਸਿੱਖ ਨੂੰ ਅੰਮ੍ਰਿਤ ਵੇਲੇ। ਮੰਨ ਲਓ ਜੇ ਬਾਈ ਚਾਂਸ ਸੰਗਤ ਜੀ ਸਮਾਂ ਇਹੋ ਜਿਹਾ ਆ ਗਿਆ, ਕੋਈ ਕੰਮਕਾਰ ਇਹੋ ਜਿਹਾ ਪੈ ਗਿਆ ਕਿ ਸਰੀਰ ਦੇ ਵਿੱਚ ਢਿੱਲ ਮੱਠ ਇਹੋ ਜਿਹੀ ਹੋ ਗਈ ਹੈ, ਜਾਂ ਕਿ ਨਿਤਨੇਮ ਸਾਡੇ ਤੋਂ ਪੰਜ ਬਾਣੀਆਂ ਦਾ ਇੱਕ ਦਿਨ ਨਹੀਂ ਹੋਇਆ, ਜਾਂ ਸਮਾਂ ਨਹੀਂ ਲੱਗਿਆ, ਜਾਂ ਸਾਨੂੰ ਨਿਤਨੇਮ ਕਰਨਾ ਨਹੀਂ ਆਉਂਦਾ, ਫਿਰ ਅਸੀਂ ਕਿਵੇਂ ਕਰ ਸਕਦੇ, ਉਹਦਾ ਕੀ ਕਾਰਨ ਹੈ? ਪਹਿਲੀ ਗੱਲ ਸੰਗਤ ਜੀ, ਨਿਤਨੇਮ ਅੰਮ੍ਰਿਤ ਵੇਲੇ ਕਰਨਾ ਹੈ। ਇਸ ਦੀ ਪ੍ਰਥਾ ਅਸੀਂ ਵੀਡੀਓ ਨੈੱਟ ਤੇ ਪਾਈਆਂ ਹੋਈਆਂ। ਮੰਨ ਲਓ ਕਿ ਜੇ ਅੰਮ੍ਰਿਤ ਵੇਲੇ ਨਿਤਨੇਮ ਆਪਣੇ ਤੋਂ ਨਹੀਂ ਹੋਇਆ ਜਾਂ ਸਮਾਂ ਇਹੋ ਜਿਹਾ ਬਣ ਗਿਆ ਨਿਤਨੇਮ ਨਹੀਂ ਕਰ ਸਕੇ, ਤੇ ਸੰਗਤ ਜੀ ਗੁਰੂ ਦਾ ਇਹ ਹੁਕਮ ਹੈ ਸਿੱਖ ਨੂੰ 2.5 ਘੰਟੇ ਦਸਵੰਧ ਕੱਢਣਾ ਹੈ ਨਿਤਨੇਮ ਦਾ। 2.5 ਘੰਟੇ ਜ਼ਰੂਰ ਕੱਢਣਾ ਹੈ, ਵੱਧ ਭਾਵੇਂ ਤੁਸੀਂ ਸਾਰਾ ਦਿਨ ਜਾਪ ਕਰੀ ਜਾਓ, ਉਹ ਆਪਣੀ ਮਰਜ਼ੀ ਹੈ। 2.5 ਘੰਟੇ ਦਸਵੰਧ ਨਾਮ ਦਾ ਕੱਢਣਾ ਹੈ। ਜੇ ਆਪਾਂ ਤੋਂ ਨਿਤਨੇਮ ਨਹੀਂ ਹੋ ਸਕਿਆ ਜਾਂ ਆਪਾਂ ਨਿਤਨੇਮ ਆਪਾਂ ਨੂੰ ਪੜ੍ਹਨਾ ਨਹੀਂ ਆਉਂਦਾ, ਸੰਥਿਆ ਨਹੀਂ ਕੀਤੀ, ਤੇ ਸੰਗਤ ਜੀ 2.5 ਘੰਟੇ ਵਾਹਿਗੁਰੂ ਸਿਮਰਨ, 2.5 ਘੰਟੇ ਵਾਹਿਗੁਰੂ ਸਿਮਰਨ ਕਰਨਾ ਹੈ, ਜਦੋਂ ਮਰਜ਼ੀ ਕਰ ਲਓ, ਜਦੋਂ ਇਹ ਆਪਣਾ ਸਮਾਂ ਲੱਗ ਰਿਹਾ ਹੈ। ਜੇ ਆਪਣੇ ਕੋਲ ਸਮਾਂ ਨਿਤਨੇਮ ਦਾ ਨਹੀਂ ਲੱਗਿਆ ਤੇ ਉਦੋਂ ਆਪਾਂ ਨੂੰ ਵਾਹਿਗੁਰੂ ਸਿਮਰਨ 2.5 ਘੰਟੇ ਦਾ ਦਸਵੰਧ ਵਾਹਿਗੁਰੂ ਸਿਮਰਨ ਨਹੀਂ ਕਰਨਾ, ਫਿਰ ਤੁਸੀਂ ਮੂਲ ਮੰਤਰ ਇੱਕ ਓੰਕਾਰ ਸਤਿਨਾਮ, ਮੂਲ ਮੰਤਰ ਦਾ ਜਾਪ ਜਿਹੜਾ ਹੈ ਉਹ 2.5 ਘੰਟੇ ਤੁਸੀਂ ਕਰਨਾ ਹੈ। ਜੇ ਤੁਹਾਨੂੰ ਸੰਗਤ ਜੀ ਇਹ ਦੋਨੇ ਵੀ ਪਾਠ ਤੁਸੀਂ ਨਹੀਂ ਕਰ ਸਕਦੇ, ਆਖੋ ਸਾਨੂੰ ਮੂਲ ਮੰਤਰ ਵੀ ਨਹੀਂ ਆਉਂਦਾ, ਵਾਹਿਗੁਰੂ ਸਿਮਰਨ ਤਾਂ ਸਾਰਿਆਂ ਨੂੰ ਆਉਂਦਾ, ਭਾਵੇਂ ਉਹ ਅਨਪੜ੍ਹ ਹੈ ਭਾਵੇਂ ਕੋਈ ਹੈ, ਵਾਹਿਗੁਰੂ ਕਹਿਣਾ ਸਾਰਿਆਂ ਨੂੰ ਆਉਂਦਾ। ਵਾਹਿਗੁਰੂ 2.5 ਘੰਟੇ ਜਾਪ ਕਰਨਾ ਹੈ। ਜੇ ਆਪਾਂ ਪੰਜ ਬਾਣੀ ਨਿਤਨੇਮ ਨਹੀਂ ਕਰ ਸਕਦੇ, ਪਹਿਲੀ ਗੱਲ ਕਰਨਾ ਜ਼ਰੂਰੀ ਹੈ, ਜੇ ਨਹੀਂ ਕਰ ਸਕਦੇ ਉਸ ਬਾਰੇ ਆਪਾਂ ਕਹਿ ਰਹੇ ਹਾਂ ਕਿ ਜੇ ਨਿਤਨੇਮ ਬਾਈ ਚਾਂਸ ਆਪਣਾ ਛੁੱਟ ਜਾਵੇ, ਜੇ ਨਹੀਂ ਕਿਸੇ ਦਿਨ ਹੋਇਆ, ਤੇ 2.5 ਘੰਟੇ ਸਿਮਰਨ ਜ਼ਰੂਰ ਕਰਨਾ ਹੈ। 2.5 ਘੰਟੇ ਮੂਲ ਮੰਤਰ ਦਾ ਜਾਪ ਕਰ ਲਓ, ਭਾਵੇਂ 2.5 ਘੰਟੇ ਸਿਮਰਨ ਕਰ ਲਓ। ਤੇ ਇਹ ਜ਼ਰੂਰੀ ਨਹੀਂ ਆ ਕਿ 2.5 ਘੰਟੇ ਹੀ ਕਰਨਾ, ਇਸ ਤੋਂ ਵੱਧ ਆਪਾਂ ਜਾਪ ਨਹੀਂ ਕਰਨਾ। 2.5 ਘੰਟੇ ਤੇ ਗੁਰੂ ਦਾ ਹੁਕਮ ਹੈ, ਵੱਧ ਕਰਨਾ ਹੈ ਆਪਣੀ ਮਰਜ਼ੀ ਹੈ, ਉਹਦਾ ਲਾਹਾ ਹੀ ਲਾਹਾ ਹੈ, ਵੱਧ ਕਰਾਂਗੇ ਉਹਦਾ ਲਾਭ ਹੀ ਹੈ। ਇਸ ਕਰਕੇ ਹੁਣ ਕਈਆਂ ਦਾ ਸਵਾਲ ਹੁੰਦਾ ਹੈ ਕਿ ਪਤਾ ਨਹੀਂ ਸਿਮਰਨ ਕੀਤਾ ਇਹਦਾ ਲਾਭ ਪ੍ਰਾਪਤ ਹੋਵੇਗਾ ਜਾਂ ਨਹੀਂ ਹੋਵੇਗਾ, ਜਾਂ ਇਸ ਇੱਛਾ ਨੂੰ ਧਾਰ ਕੇ ਅਸੀਂ ਜਾਪ ਇੰਨੇ ਕੀਤੇ ਆ, ਪਤਾ ਨਹੀਂ ਇੱਛਾ ਪੂਰੀ ਹੋਣੀ ਜਾਂ ਨਹੀਂ। ਸੰਗਤ ਜੀ, ਕਦੇ ਵੀ ਇਹੋ ਜਿਹੀ ਭਾਵਨਾ ਰੱਖ ਕੇ ਜਾਪ ਨਹੀਂ ਕਰਨਾ ਕਿ ਮੇਰੀ ਆਹ ਇੱਛਾ ਪੂਰੀ ਹੋ ਜਾਵੇ ਜਾਂ ਮੇਰੀ ਆਹ ਸੁੱਖਣਾ ਪੂਰੀ ਹੋ ਜਾਵੇ, ਮੈਂ ਆਹ ਪਾਠ ਕਰਾਂਗਾ। ਇਸ ਤਰ੍ਹਾਂ ਇੱਛਾ, ਕਿਉਂਕਿ ਗੁਰੂ ਸਾਹਿਬ ਜੀ ਸਭ ਕੁਝ ਦਿੰਦੇ ਨੇ। ਇਹ ਨਹੀਂ ਕਿ ਬਾਣੀ ਪੜ੍ਹਨ ਦੇ ਨਾਲ ਕੁਝ ਪ੍ਰਾਪਤ ਨਹੀਂ ਹੁੰਦਾ, ਬਾਣੀ ਪੜ੍ਹਨ ਦੇ ਨਾਲ ਹਰੇਕ ਵਸਤੂ ਪ੍ਰਾਪਤ ਹੋ ਜਾਂਦੀ ਹੈ, ਪਰ ਇੱਛਾ ਰੱਖ ਕੇ ਪਾਠ ਨਹੀਂ ਕਰਨਾ। ਕਦੇ ਵੀ ਇੱਛਾ ਰੱਖ ਕੇ ਪਾਠ ਨਹੀਂ ਕਰਨਾ, ਗੁਰੂ ਦੇ ਭਾਣੇ ਵਿੱਚ ਪਾਠ ਕਰਨਾ ਹੈ। ਮਰਜ਼ੀ ਦਵੇ, ਮਰਜ਼ੀ ਨਾ ਦੇਵੇ, ਦਿੰਦਾ ਵੀ ਏ, ਪਰ ਉਹਦੀ ਮਰਜ਼ੀ ਹੈ, ਉਹਦੇ ਭਾਣੇ ਵਿੱਚ। ਇਸ ਕਰਕੇ ਜੇ ਨਿਤਨੇਮ ਨਹੀਂ ਹੋ ਸਕਿਆ ਤੇ ਸੰਗਤ ਜੀ 2.5 ਘੰਟੇ ਸਿਮਰਨ ਆਪਾਂ ਕਰ ਸਕਦੇ ਹਾਂ, ਮੂਲ ਮੰਤਰ ਦਾ ਜਾਪ ਵੀ ਕਰ ਸਕਦੇ ਹਾਂ, 2.5 ਘੰਟੇ ਕਰਨਾ ਜ਼ਰੂਰੀ ਹੈ। ਪਹਿਲ ਨਿਤਨੇਮ ਨੂੰ ਆ, ਨਹੀਂ ਹੋ ਸਕਿਆ, ਨਹੀਂ ਸੰਥਿਆ ਕੀਤੀ, ਸੰਥਿਆ ਕਰੋ। ਸੰਥਿਆ ਨਹੀਂ ਕਰ ਸਕਦੇ, ਉਮਰ ਜ਼ਿਆਦੀ ਏ ਜਾਂ ਪੜ੍ਹਨਾ ਨਹੀਂ ਆਉਂਦਾ, ਤੇ ਸੰਗਤ ਜੀ 2.5 ਘੰਟੇ ਸਿਮਰਨ ਜ਼ਰੂਰ ਕਰਨਾ ਹੈ। ਕੋਈ ਵੀ ਗੁਰਸਿੱਖ ਹੈ ਜਿਹੜਾ ਘਰੇ ਬੈਠ ਕੇ ਆਪਣਾ ਸਿਮਰਨ ਜ਼ਰੂਰ ਕਰਨਾ ਹੈ। ਸੋ ਸੰਗਤ ਜੀ, ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ। ਇੱਕ ਬੇਨਤੀ ਆਪ ਜੀ ਦੇ ਚਰਨਾਂ ਵਿੱਚ ਕਰ ਦਈਏ ਕਿ ਇਸੇ ਚੈਨਲ ਤੇ ਸੰਗਤ ਜੀ ਰਾਤ ਨੂੰ 8:15 ਵਜੇ ਲਾਈਵ ਗੁਰਬਾਣੀ ਦੀ ਸੰਥਿਆ ਚੱਲ ਰਹੀ ਹੈ, 8:15 ਵਜੇ ਰਾਤ ਨੂੰ। ਜਿਨ੍ਹਾਂ ਸੰਗਤਾਂ ਨੇ ਸੰਥਿਆ ਕਰਨੀ ਗੁਰਬਾਣੀ ਦੀ, ਇਸੇ ਚੈਨਲ ਤੇ ਰਾਤ ਨੂੰ 8:15 ਵਜੇ ਸੰਥਿਆ ਕਰ ਸਕਦੇ ਜੀ। ਤੇ ਭਾਈ ਗੁਰਦਾਸ ਦੀਆਂ ਵਾਰਾਂ, ਉਹ ਵੀ ਸੰਥਿਆ ਚੱਲ ਰਹੀ ਹੈ। ਪਲੇ ਲਿਸਟ ਦੇ ਵਿੱਚ ਸਾਰੀ ਸੰਥਿਆ ਪਈ ਹੈ, ਆਪ ਜਾ ਕੇ ਸਰਵਣ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।